ਇਹਦੇ 'ਚ ਹੁਣ ਇਤਲਾਹ ਮਿਲੀ ਸੀ ਵੀ ਇੱਥੇ ਤਰਸੇਮ ਸਿੰਘ ਨੇ, ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨੇ, ਉਹਨਾਂ ਨੇ ਸਵੇਰੇ ਇੱਥੇ ਜਿਵੇਂ ਡੇਲੀ ਰੋਜ਼ ਸੈਰ ਕਰਨ ਆਉਂਦੇ ਆ, ਤੇ ਅੱਜ ਵੀ ਹੁਣ ਇੱਥੇ ਸੁਬਾਹ ਆਏ ਸੀ ਤੇ ਉਹਨਾਂ ਨੇ ਇੱਥੇ ਨਹਿਰ 'ਚ ਛਾਲ ਮਾਰਤੀ ਹੈ।
ਹੂੰ ਹੂੰ ਅੱਛਾ।
ਹੁਣ ਨੂੰ ਲੱਭਣ ਦੇ ਯਤਨ ਚੱਲ ਰਹੇ ਆ ਜੀ।
ਹੂੰ, ਤੇ ਕੀ ਪਰਿਵਾਰ ਨੇ ਧਰਨਾ ਲਾਇਆ, ਉਹ ਕੀ ਰੋਸ਼ ਕੀ ਉਹਨਾਂ ਦਾ?
ਨਹੀਂ, ਧਰਨਾ ਨਹੀਂ ਜੀ, ਇਹਨਾਂ ਵੱਲੋਂ ਇਹੋ ਹੀ ਆ ਵੀ ਚਲੋ ਕਾਰਵਾਈ ਕੀਤੀ ਜਾਵੇ, ਤੇ ਉਹ ਕਰ ਰਹੇ ਆ ਹੁਣ, ਇਹ ਸਾਰਾ ਗੋਤਾਖੋਰਾਂ ਦਾ ਪ੍ਰਬੰਧ ਕਰ ਰਹੇ ਆ, ਉਹ ਕਰਕੇ ਤੇ ਨਾਲ ਦੀ ਨਾਲ ਸਾਰਾ ਜੰਗੀ ਪੱਧਰ ਤੇ।
ਹੂੰ ਕਾਰਨ ਕੀ ਰਿਹਾ ਉਹਦੇ ਛਾਲ ਮਾਰਨ?
ਕਾਰਨ ਇਹ ਪਰਿਵਾਰ ਦੱਸੂਗਾ ਜੀ ਇਹਦੇ ਬਾਰੇ ਕਾਰਨ ਤਾਂ, ਹਨਾ ਜੀ। ਹਾਂ, ਸਾਡਾ ਕੰਮ ਇਹ ਹੈ ਪਹਿਲਾਂ ਬੋਡੀ ਲੱਭੀ ਜਾਵੇ। ਹਾਂਜੀ, ਬਾਕੀ ਕਾਰਨ ਕੀ ਹੈ ਤਾਂ ਪਰਿਵਾਰ ਨੂੰ ਪਤਾ ਹੋਊਗਾ ਨਾ ਵੀ ਕਿਉਂ ਸੁਸਾਈਡ ਕੀਤੀ ਉਹਨਾਂ ਨੇ।
ਠੀਕ ਹੈ, ਹੈਗਾ ਜੀ ਅੱਜ ਜੋ ਘਟਨਾ ਵਾਪਰੀ ਹੈ ਜੀ, ਕੀ ਹੈ?
ਜੀ ਜੀ।
ਮੈਟਰ ਹੈ ਵੀ ਚਾਰ ਵੱਜ ਕੇ ਵੀਹ ਮਿੰਟ ਤੇ ਸਾਡਾ ਖਜ਼ਾਨਚੀ ਹੈ ਤਰਸੇਮ ਸਿੰਘ, ਉਹਨੇ ਛਾਲ ਮਾਰੀ ਆ।
ਹੂੰ
ਸਾਨੂੰ ਅਸੀਂ ਜਦੋਂ ਦਫ਼ਤਰ ਆਏ ਹਾਂ ਤੇ ਆ ਕੇ ਦਫ਼ਤਰ ਪਤਾ ਲੱਗਾ ਤੇ ਮੈਂ ਤੁਰੰਤ ਜਿਹੜਾ ਹਰਕਤ ਵਿੱਚ ਆ ਕੇ ਆਪਣਾ ਸਟਾਫ ਦੇ ਨਾਲ ਲੈ ਕੇ ਤੇ ਇੱਥੇ ਪਹੁੰਚਿਆ।
ਹੂੰ
ਤੇ ਉਹ ਸਵੇਰ ਦੇ ਅਸੀਂ ਲੱਗੇ ਹਾਂ ਪ੍ਰਸ਼ਾਸਨ ਦੇ ਨਾਲ ਗੱਲਬਾਤ।
ਹੂੰ
ਪਹਿਲਾਂ ਤਾਂ ਕੋਈ ਗੱਲ ਨਹੀਂ ਸੁਣੀ, ਪਰ ਸੀਪੀ ਸਾਹਿਬ ਨੂੰ ਜਦੋਂ ਕਿਹਾ, ਸੀਪੀ ਸਾਹਿਬ ਨੇ ਇਹਨਾਂ ਨੂੰ ਸਾਰਿਆਂ ਨੂੰ ਖਿੱਚਿਆ ਤੇ ਉਹ ਸੀਪੀ ਸਾਹਿਬ ਦੇ ਮੁਤਾਬਕ ਸਾਰਾ ਕੁਝ ਕਾਰਵਾਈ ਕਰ ਰਹੇ ਆ।
ਹੂੰ ਹੂੰ ਹੂੰ
ਤੇ ਪਾਣੀ ਜਿਹੜਾ ਇਹ ਸਰਕਾਰ ਕਹਿੰਦੀ ਵੀ ਅਸੀਂ ਪਿੱਛੋਂ ਬੰਦ ਕਰ ਦਿੱਤਾ, ਪਰ ਇੱਥੇ ਇੱਕ ਗੋਤਾਖੋਰ ਹੈ ਜਿਹਨਾਂ ਨੂੰ ਸਰਕਾਰ ਨੇ ਠੇਕਾ ਦਿੱਤਾ ਹੈ, ਉਹ ਕੋਈ ਵੀ ਅੱਗੇ ਆ ਕੇ ਕਾਰਵਾਈ ਨਹੀਂ ਕਰਨ ਰਿਹਾ।
ਹੂੰ ਹੂੰ
ਅਸੀਂ ਉਹਨਾਂ ਵੱਲ ਚੱਲੇ ਹੁਣ, ਉਹਨਾਂ ਨੂੰ ਪਤਾ ਕਰਦੇ ਹਾਂ ਵੀ ਉਹ ਕੌਣ ਨੇ, ਤੇ ਉਹ ਆ ਕੇ ਨਹਿਰ ਦੇ ਵਿੱਚ ਜਾ ਕੇ ਉਹ ਲਾਸ਼ ਨੂੰ ਲੱਭਣ।
ਅੱਛਾ, ਕੀ ਕੀ ਢਿੱਲ ਸਮਝਦੇ ਹੋ ਕਿ ਸਵੇਰ ਦਾ ਕਹਿੰਦੇ?
ਸਰਕਾਰ ਢਿੱਲ ਮਾਠੀ ਢਿੱਲ ਮਾਠਿਆ ਹੈ ਹੀ ਢਿੱਲ ਮਾਠਿਆ ਜੀ, ਕੋਈ ਢਿੱਲ ਮਾਠ।
ਸਾਰੀ ਇੱਕ ਮਿੰਟ।
ਇੱਕ ਆਮ ਬੰਦੇ ਵਾਸਤੇ ਕੀ ਬਣੂਗਾ ਜੇ ਐਸਜੀਪੀਸੀ ਐਡੀ ਵੱਡੀ ਸੰਸਥਾ, ਸਿੱਖਾਂ ਦੀ ਸਰਮੌਰ ਜਥੇਬੰਦੀ ਹੈ, ਉਹਦਾ ਮੁਲਾਜ਼ਮ ਆ, ਉਹਦੇ ਵਾਸਤੇ ਨਹੀਂ ਕੁਝ ਕਰਨ ਦਾ ਤੇ ਆਮ ਬੰਦੇ ਵਾਸਤੇ ਕੀ ਕਰਨਗੇ? ਸੀਸੀਟੀਵੀ ਵੇਖਿਆ ਜੀ, ਚਾਰ ਵੱਜ ਕੇ ਵੀਹ ਮਿੰਟ ਦੇ ਉਹ ਆਈ ਹੈ, ਤਸਵੀਰ ਆਈ ਹੈ ਉਹਦੀ।
ਅੱਛਾ, ਤੇ ਸਰ ਕਾਰਨ ਕੀ ਰਿਹਾ ਕਿ ਜੇਕਰ ਇਹ
ਕਾਰਨ ਹੁਣ ਕੀ ਹੋ ਸਕਦਾ ਹੈ ਇਹ ਤਾਂ ਬਾਅਦ ਚ ਪਤਾ ਲੱਗੂਗਾ ਨਾ, ਕੋਈ ਸਾਨੂੰ ਅਜੇ ਨਹੀਂ ਪਤਾ ਲੱਗਾ ਪਰਿਵਾਰਕ ਕੀ ਗੱਲ ਆ।
ਹੂੰ
ਉਹ ਤਾਂ ਰੋਜ਼ ਡਿਊਟੀ ਤੇ ਹੁੰਦੇ, ਮੁੱਖ ਖਜ਼ਾਨਚੀ ਸਾਡਾ ਸ਼੍ਰੋਮਣੀ ਕਮੇਟੀ ਦਾ।
ਹੂੰ ਅੱਛਾ, ਇੱਕ ਹੋਰ ਸਵਾਲ ਪੁੱਛਣਾ ਸੀ ਕਿ ਹੁਣ ਤੁਹਾਨੂੰ ਪੁਲਿਸ ਨੇ ਕੀ ਆਸ਼ਵਾਸਨ ਦਿੱਤਾ?
ਵਿਸ਼ਵਾਸਨ ਦਿੱਤਾ ਵੀ ਅਸੀਂ ਕਾਰ- ਕਾਰਵਾਈ ਕਰ ਰਹੇ ਹਾਂ, ਪਰ ਮੈਨੂੰ ਨਜ਼ਰ ਨਹੀਂ ਆ ਰਹੀ ਕੋਈ ਕੀ ਕਰ ਰਹੇ ਆ।
ਹੂੰ ਹੂੰ ਤੇ ਹੁਣ ਤੁਸੀਂ ਆਪਣੇ ਪੱਧਰ ਹੂੰ ਹੂੰ
ਗੋਤਾਖੋਰ ਸਰਕਾਰ ਕੋਲ ਸਰਕਾਰ ਕੋਲ ਹੁੰਦੇ ਆ ਨਹੀਂ, ਸਰਕਾਰ ਦੇ ਪ੍ਰਬੰਧ ਹੁੰਦੇ ਗੋਤਾਖੋਰਾਂ ਦੇ।
ਹੂੰ
ਮੈਂ ਆਪਣਾ ਸਟਾਫ ਜਿਹੜਾ ਮੇਰੇ ਕੋਲ ਜਿਹੜੇ ਗੋਤਾਖੋਰ ਆ ਉਹ ਮੈਂ ਲਾਏ ਆ, ਆਪਦੀ ਉਹ ਜਿਹੜੀ ਹਰਿਮੰਦਰ ਸਾਹਿਬ ਵਾਲੀ ਹੈਗੀ ਆ, ਉਹ ਅੰਦਰ ਜਾਂਦੀ ਕਿਸ਼ਤੀ ਉਹ ਵੀ ਲਿਆਂਦੀ ਆ, ਹੋਰ ਵੀ ਮੈਂ ਆਪਣਾ ਸਾਜੋ ਸਮਾਨ ਲਿਆਂਦਾ। ਪਰ ਜੋ ਸਰਕਾਰਾਂ ਕਰ ਸਕਦੀਆਂ ਉਹ ਤਾਂ ਸਰਕਾਰਾਂ ਦਾ ਕੰਮ ਹੈ ਨਾ ਜੀ।
ਤੇ ਹੁਣ ਤਾਂ ਤੁਸੀਂ ਆਪਣੇ ਪੱਧਰ ਤੇ ਕਰ ਰਹੇ ਹੋ?
ਮੈਂ ਕਰ ਰਿਹਾ ਜੀ, ਮੈਂ ਸਵੇਰ ਦਾ ਬੈਠਾ ਜੀ ਇੱਥੇ, ਮੈਂ ਦਫ਼ਤਰ ਗਿਆ ਹੀ ਨਹੀਂ।
ਹਾਂਜੀ ਬਿਲਕੁਲ, ਪਰਿਵਾਰ ਕਹਿ ਰਹੇ ਨੇ ਜੀ ਕਿ ਕਾਫੀ ਮਦਦ ਕਰ ਰਹੇ ਹੋ ਤੁਸੀਂ ਜੀ।
ਹਾਂਜੀ, ਮੈਂ ਮੈਂ ਹਾਜ਼ਰ ਹਾਂ ਜੀ, ਕਿਉਂ ਮੇਰਾ ਮੁਲਾਜ਼ਮ ਹੈ ਉਹ, ਮੈਂ ਬੱਚਿਆਂ ਵਾਂਗੂ ਉਹਨੂੰ ਇੱਥੋਂ ਤੱਕ ਲਿਆਂਦਾ ਆ।
ਹੂੰ
ਉਹ ਬਹੁਤ ਅੱਛਾ ਬੱਚਾ ਸੀ, ਉਹ ਕਰਨਾ ਸਾਡਾ ਫਰਜ਼ ਵੈਸੇ ਫਰਜ਼ ਆ, ਲੇਕਿਨ ਉਹ ਤਾਂ ਬਹੁਤ ਅੱਛਾ ਬੱਚਾ ਸੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਕੀ ਘਟਨਾ ਨਹੀਂ ਉਹਨਾਂ ਨੇ ਕਿਹਾ, ਤੁਸੀਂ ਥੋੜਾ
ਇਹ ਸੈਕਟਰੀ ਸਾਹਿਬ ਆ ਗਏ ਕੋਈ।
ਕੋਈ ਕੋਈ ਨਾ।
ਦੱਸ ਦਿਓ ਨਾ। ਹਾਂ, ਕੀ ਹੋਇਆ ਜੀ?
ਆਹੀ ਕਿਹੜਾ ਧਰਨਾ ਲਾਇਆ, ਐਸਜੀਪੀਸੀ ਨਹੀਂ ਲਾਇਆ, ਮਤਲਬ ਕਿਹੜਾ ਪਰਿਵਾਰ ਆ, ਪਰਿਵਾਰ ਦੇ ਦੱਸਣ ਇਹੀ ਮੁਤਾਬਕ ਆ ਵੀ ਦੋ ਚਾਰ ਦਿਨਾਂ ਦਾ ਨਾ ਗੁੰਮ ਗੁੰਮ ਹੀ ਰਹਿ ਰਿਹਾ ਸੀ ਤੇ ਕਿਸੇ ਨਾਲ ਵੀ ਗੱਲ ਨਹੀਂ ਕਰਦਾ ਸੀ।
ਅੱਛਾ ਜੀ।
ਉਹਨਾਂ ਦੇ ਰਿਸ਼ਤੇਦਾਰ ਦੱਸ ਰਹੇ ਨੇ ਵੀ ਉਹ ਗੁੰਮ ਗੁੰਮ ਰਹਿ ਰਿਹਾ ਸੀ, ਉਹੀ ਕਾਰਨ ਬਣਿਆ।
ਹੂੰ
ਹੁਣ ਅਗਲਾ ਅੱਗੇ ਪਤਾ ਲੱਗੂਗਾ ਕਦੋਂ ਕਾਰਵਾਈ ਹੋਈ ਵੀ ਕੀ ਹੋ ਰਿਹਾ।
ਕੋਈ ਟੈਨਸ਼ਨ ਸੀ ਦਿਮਾਗ ਤੇ?
ਜੇ ਕੋਈ ਟੈਨਸ਼ਨ ਹੋਣੀ ਤਾਂ ਹੀ ਇਹੋ ਜਿਹਾ ਉਹਨੇ ਕਦਮ ਚੱਕਿਆ ਵਿਚਾਰੇ ਨੇ।
ਹੂੰ
ਨਹੀਂ, ਬੰਦਾ ਇੰਨਾ ਇਨਸਾਨ ਸੀ, ਇਮਾਨਦਾਰ ਬਹੁਤ ਜ਼ਿਆਦਾ ਸੀ ਹੱਦ ਤੋਂ ਵੱਧ, ਤੇ ਬਹੁਤ ਹੀ ਅੱਛਾ ਮਿਲਵਰਤਨ ਸੀ।
ਹੂੰ ਹੂੰ
ਬਸ ਵੀ ਦੇਖੋ ਹੁਣ ਰੱਬ ਦਾ ਭਾਣਾ ਬਣਿਆ।
ਹੂੰ ਤੇ ਫਿਰ ਵੀ ਕੋਈ ਪਰਿਵਾਰ ਨਾਲ ਗੱਲਬਾਤ ਹੋਈ ਹੋਵੇ, ਦੱਸਿਆ ਹੋਵੇ?
ਪਰਿਵਾਰ ਇੱਥੇ ਹੀ ਹੁੰਦਾ, ਬ੍ਰਦਰ ਹੁਣੇ ਉਹਨਾਂ ਨੂੰ ਘਰੇ ਭੇਜਿਆ ਵੀ ਥੋੜ੍ਹਾ ਜਿਹਾ ਉਹਨਾਂ ਦੇ ਘਰਦਿਆਂ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਈ, ਤਾਂ ਕਰਕੇ ਅਸੀਂ ਉਹ ਭੇਜਿਆ ਵੀ ਘਰੇ ਜਾਓ ਤੁਸੀਂ ਥੋੜ੍ਹਾ ਜਿਹਾ।
ਪਰ ਕੀ ਕਾਰਨ ਕੀ ਰਿਹਾ ਛਾਲ ਮਾਰਨ ਦਾ, ਨਹੀਂ ਪਤਾ ਲੱਗਾ?
ਇਹ ਨਹੀਂ ਹਜੇ ਕੋਈ ਕਲੀਅਰ ਆਈ ਸਾਹਮਣੇ, ਕੋਈ ਕਲੀਅਰ ਆਊਗਾ ਤਾਂ ਤੁਹਾਨੂੰ ਦੱਸਿਆ ਜਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।